ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਲਿਵਰ ਨੂੰ ਘਰ ਬੈਠੇ ਕਿਵੇਂ ਸਾਫ਼ ਕੀਤਾ ਜਾ ਸਕਦਾ, ਇਹਨੂੰ ਡੀਟੌਕਸੀਫਾਈ ਕਿਵੇਂ ਕੀਤਾ ਜਾ ਸਕਦਾ, ਇਹਦੇ ਚੋਂ ਹਾਨੀਕਾਰਕ ਪਦਾਰਥ ਕਿਵੇਂ ਬਾਹਰ ਕੱਢੇ ਜਾ ਸਕਦੇ ਆ, ਸੋ ਫੈਟੀ ਲਿਵਰ ਨੂੰ ਅਸੀਂ ਬਿਨਾਂ ਦਵਾਈ ਤੋਂ ਕਿਵੇਂ ਠੀਕ ਕਰੀਏ, ਇਹ ਸਾਰੀਆਂ ਮੁੱਦੇ ਤੇ ਅੱਜ ਅਸੀਂ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨਾਲ ਜੁੜੇ ਰਹੋ ਤੇ ਅੱਗੇ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਸ਼ੇਅਰ ਕਰਿਓ। ਚਲੋ ਦੋਸਤੋ, ਆਓ ਅਸੀਂ ਸ਼ੁਰੂ ਕਰਦੇ ਹਾਂ। ਦੋਸਤੋ, ਮਾਰਕੀਟ 'ਚ, ਬਾਜ਼ਾਰ 'ਚ ਕਈ ਤਰ੍ਹਾਂ ਦੇ ਗੋਲੀਆਂ, ਪਾਊਡਰ ਇਦਾਂ ਦੇ ਵੇਚੇ ਜਾਂਦੇ ਆ ਜਿਹੜੇ ਦਾਅਵਾ ਕਰਦੇ ਆ ਵੀ ਅਸੀਂ ਇਹ ਚੀਜ਼ਾਂ ਲਿਵਰ ਨੂੰ ਸਾਫ਼ ਕਰਦੀਆਂ, ਡੀਟੌਕਸੀਫਾਈ ਕਰਦੀਆਂ। ਇਹਦੇ ਪਿੱਛੇ ਕਿੰਨੀ ਕੁ ਸੱਚਾਈ ਆ? ਦੋਸਤੋ, ਇਹ ਦਾਅਵੇ ਬਿਲਕੁਲ ਗਲਤ ਆ। ਇਹ ਚੀਜ਼ਾਂ ਲਿਵਰ ਨੂੰ ਠੀਕ ਕਰਨ ਦੀ ਬਜਾਏ ਸਗੋਂ ਇਹਨੂੰ ਹੋਰ ਖਰਾਬ ਕਰਦੀਆਂ, ਡੈਮੇਜ ਕਰਦੀਆਂ। ਸਾਨੂੰ ਕਦੇ ਵੀ ਇਹ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਸਾਡੇ ਤਾਂ ਘਰ 'ਚ ਹੀ ਬਹੁਤ ਚੀਜ਼ਾਂ ਪਈਆਂ ਜਿਹੜੀਆਂ ਲਿਵਰ ਨੂੰ ਠੀਕ ਕਰਦੀਆਂ। ਆਓ ਅਸੀਂ ਅੱਜ ਉਹਨਾਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਉਂਦਾ ਪਾਣੀ। ਦੋਸਤੋ, ਪਾਣੀ ਵੀ ਲਿਵਰ ਨੂੰ ਸਾਫ਼ ਕਰਦਾ ਹੈ ਜੇ ਅਸੀਂ ਇਹਨੂੰ ਸਹੀ ਮਾਤਰਾ 'ਚ ਲੈਂਦੇ ਹਾਂ। ਰੋਜ਼ਾਨਾ ਘੱਟੋ ਘੱਟ ਅੱਠ ਤੋਂ ਦਸ ਗਲਾਸ ਰੋਜ਼ਾਨਾ ਪੀਣ ਦੀ ਆਦਤ ਪਾਉਣੀ ਚਾਹੀਦੀ ਆ, ਇਹ ਲਿਵਰ ਨੂੰ ਠੀਕ ਕਰਦਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਸ਼ਰਾਬ ਦੀ। ਦੋਸਤੋ, ਸਾਇੰਸ ਮੰਨਦੀ ਆ ਵੀ ਸ਼ਰਾਬ ਬਿਲਕੁਲ ਬੰਦ ਕਰਨ ਦੀ ਵੀ ਨਹੀਂ ਲੋੜ, ਜੇ ਇਹਨੂੰ ਸਹੀ ਮਾਤਰਾ 'ਚ ਲਿਆ ਜਾਵੇ ਤਾਂ ਉਹ ਲਿਵਰ ਨੂੰ ਡੈਮੇਜ ਨਹੀਂ ਕਰਦੀ। ਰੋਜ਼ਾਨਾ ਇਨਸਾਨ ਦੋ ਡਰਿੰਕ ਲੈ ਸਕਦਾ ਹੈ ਦਿਨ 'ਚ, ਤੇ ਜੇ ਇਹਨੂੰ ਵੱਧ ਮਾਤਰਾ 'ਚ ਲਊਗਾ ਤਾਂ ਉਹ ਲਿਵਰ ਨੂੰ ਅੱਗੇ ਜਾ ਕੇ ਡੈਮੇਜ ਕਰੂਗਾ, ਇਹਨੂੰ ਫੈਟੀ ਲਿਵਰ ਕਰੂਗਾ, ਫਿਰ ਫਾਈਬਰੋਸਿਸ ਹੋ ਜਾਂਦੀ, ਫਿਰ ਸਰੋਸਿਸ ਹੋ ਜਾਂਦੀ, ਫਿਰ ਲਿਵਰ ਡੈਮੇਜ ਹੋ ਜਾਂਦਾ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਫਲ ਸਬਜ਼ੀਆਂ ਦੀ। ਫਲ ਸਬਜ਼ੀਆਂ ਜੇ ਔਰਗੈਨਿਕ ਹੋਣ, ਪੈਸਟੀਸਾਈਡ ਤੋਂ ਬਿਨਾਂ ਹੋਣ ਤਾਂ ਬਹੁਤ ਵਧੀਆ ਗੱਲ ਆ। ਪਹਿਲੀ ਗੱਲ, ਹੋਣੀਆਂ ਹੀ ਪੈਸਟੀਸਾਈਡ ਤੋਂ ਬਿਨਾਂ ਚਾਹੀਦੀਆਂ, ਤਾਂ ਹੀ ਲਿਵਰ ਨੂੰ ਅਸੀਂ ਠੀਕ ਕਰ ਸਕਦੇ ਹਾਂ। ਸੋ ਸਭ ਤੋਂ ਵਧੀਆ ਹੋਊਗਾ ਜੇ ਘਰ ਬੀਜੀਆਂ ਹੋਣ, ਫਿਰ ਤਾਂ ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ ਆ। ਦੋਸਤੋ, ਫਲ ਸਬਜ਼ੀਆਂ ਸਭ ਤੋਂ ਪਹਿਲਾ ਨਾਮ ਆਉਂਦਾ ਲਸਣ ਦਾ, ਜਿਹੜਾ ਲਿਵਰ ਨੂੰ ਡੀਟੌਕਸੀਫਾਈ ਕਰਦਾ, ਇਹਨੂੰ ਠੀਕ ਕਰਦਾ। ਲਸਣ 'ਚ ਇੱਕ ਅਜਿਹੀ ਪਾਵਰ ਆ ਜਿਹੜਾ ਜਿਹੜੀ ਲਿਵਰ ਨੂੰ ਬਿਲਕੁਲ ਸਾਫ਼ ਕਰਦੀ ਆ। ਸੋ ਰੋਜ਼ਾਨਾ ਸਾਨੂੰ ਲਸਣ ਖਾਣ ਦੀ ਆਦਤ ਪਾਉਣੀ ਚਾਹੀਦੀ ਆ। ਦੋਸਤੋ, ਲਸਣ ਤੋਂ ਬਾਅਦ ਆਉਂਦਾ ਜਿਹੜੇ ਸਿਟਰਸ ਫਰੂਟ, ਜਿਵੇਂ ਨਿੰਬੂ, ਮਸੰਮੀ, ਸੰਤਰਾ, ਇਹਨਾਂ 'ਚ ਵੀ ਤਾਕਤ ਹੈਗੀ ਆ ਲਿਵਰ ਨੂੰ ਸਾਫ਼ ਕਰਨ ਦੀ, ਇਹਨੂੰ ਫਲਸ਼ ਕਰਨ ਦੀ, ਕਲੀਅਰ ਕਰਨ ਦੀ ਅੰਦਰੋਂ ਤਾਕਤ ਆ। ਦੋਸਤੋ, ਹਲਦੀ ਵੀ ਲਿਵਰ ਲਈ ਬੜੀ ਲਾਭਕਾਰੀ ਆ। ਹਲਦੀ ਤੇ ਅਖਰੋਟ। ਅਖਰੋਟ 'ਚ ਓਮੇਗਾ ਥ੍ਰੀ ਫੈਟੀ ਐਸਿਡ ਹੁੰਦੇ ਜਿਹੜੇ ਲਿਵਰ ਨੂੰ ਸਾਫ਼ ਕਰਦੇ ਆ, ਲਿਵਰ ਨੂੰ ਤੰਦਰੁਸਤ ਬਣਾਉਂਦੇ ਆ, ਲਿਵਰ ਨੂੰ ਠੀਕ ਕਰਦੇ ਆ। ਬਾਕੀ ਕੁਝ ਚੀਜ਼ਾਂ ਆ ਗਈਆਂ ਜਿਵੇਂ ਚੁਕੰਦਰ ਹੋ ਗਈ, ਗਾਜਰ ਹੋ ਗਈ, ਗ੍ਰੀਨ ਟੀ ਹੋ ਗਈ, ਕੌਫੀ ਵੀ, ਇਹ ਵੀ ਲਿਵਰ ਨੂੰ ਠੀਕ ਕਰਦੀਆਂ, ਇਹਨੂੰ ਸਾਫ਼ ਕਰਦੀਆਂ। ਦੋਸਤੋ, ਹੁਣ ਅਸੀਂ ਗੱਲ ਕਰਾਂਗੇ ਜਿਹੜੇ ਆ ਪਲਾਂਟ ਬੇਸਡ ਆਇਲ ਹੈਗੇ ਆ, ਇਹ ਅਸੀਂ ਵਰਤ ਸਕਦੇ ਆ, ਇਹ ਸਭ ਤੋਂ ਵਧੀਆ ਰਹਿੰਦੇ ਲਿਵਰ ਲਈ। ਜਿਵੇਂ ਬਦਾਮਾਂ ਦਾ ਤੇਲ ਹੋ ਗਿਆ, ਅਖਰੋਟ ਦਾ ਤੇਲ ਹੋ ਗਿਆ, ਕੋਕੋਨਟ ਦਾ ਤੇਲ ਹੋ ਗਿਆ, ਸੀਆ ਸੀਡ ਦਾ ਤੇਲ ਹੋ ਗਿਆ, ਤੇ ਫਿਰ ਆ ਜਿਹੜਾ ਅਲਸੀ ਅਲਸੀ ਦੇ ਬੀਜ ਦੇ ਤੇਲ ਵੀ ਬੜੇ ਲਾਭਕਾਰੀ ਆ ਲਿਵਰ ਲਈ। ਦੋਸਤੋ, ਜਿਹੜੀ ਸ਼ੂਗਰ ਆ ਉਹ ਲਿਵਰ ਦੀ ਵੀ ਸਭ ਤੋਂ ਵੱਡੀ ਦੁਸ਼ਮਣ ਹੈਗੀ ਆ। ਜਿਵੇਂ ਜੇ ਇਨਸਾਨ ਵੱਧ ਸ਼ੂਗਰ ਖਾਊਗਾ ਤਾਂ ਉਹਦਾ ਗਲੂਕੋਜ਼ ਲੈਵਲ ਵਧੂਗਾ, ਤਾਂ ਇਨਸੂਲਿਨ ਲੈਵਲ ਥੱਲੇ ਆਊਗਾ। ਇਨਸੂਲਿਨ ਲੈਵਲ, ਇਨਸੂਲਿਨ ਰੈਜ਼ਿਸਟੈਂਟ ਜਦੋਂ ਵੱਧਦੀ ਆ ਤਾਂ ਉਹਦੇ ਨਾਲ ਲਿਵਰ ਡੈਮੇਜ ਹੋਣ ਦਾ ਖਤਰਾ ਹੋਰ ਵੱਧ ਜਾਂਦਾ, ਫੈਟੀ ਲਿਵਰ ਹੋਣ ਦੇ ਚਾਂਸ ਹੋਰ ਵੱਧ ਜਾਂਦੇ ਆ।
ਸੋ ਨੰਬਰ ਦੋ ਤੇ ਆਉਂਦਾ ਸਟ੍ਰੈਸ। ਜਦੋਂ ਅਸੀਂ ਕੋਈ ਦਿਮਾਗੀ ਬੋਝ ਜਾਂ ਪਰੇਸ਼ਾਨੀ ਲੈਣੀ, ਉਹਦੇ ਨਾਲ ਇੱਕ ਕੋਰਟੀਸੋਲ ਨਾਮ ਦਾ ਪਦਾਰਥ ਹੁੰਦਾ ਸਾਡੇ ਸਰੀਰ 'ਚ, ਉਹ ਵੱਧ ਜਾਂਦਾ ਏ। ਇਹਦੇ ਵਧਣ ਨਾਲ ਵੀ ਸ਼ੂਗਰ ਲੈਵਲ ਵੱਧ ਜਾਂਦਾ, ਇਨਸੂਲਿਨ ਘਟ ਜਾਂਦੀ ਆ ਤੇ ਉਹ ਲਿਵਰ ਤੇ ਬਹੁਤ ਬੈਡ ਇਫੈਕਟ ਪਾਉਂਦੀਆਂ ਚੀਜ਼ਾਂ, ਹਾਨੀਕਾਰਕ ਪ੍ਰਭਾਵ ਪਾਉਂਦੀਆਂ ਲਿਵਰ ਤੇ। ਸੋ ਸਾਨੂੰ ਹਮੇਸ਼ਾ ਸਟ੍ਰੈਸ ਫ੍ਰੀ ਰਹਿਣਾ ਚਾਹੀਦਾ। ਇਹਨੂੰ ਰਹਿਣ ਲਈ ਯੋਗਾ, ਮੈਡੀਟੇਸ਼ਨ, ਕਸਰਤ ਤੇ ਡੇਲੀ ਰੋਜ਼ਾਨਾ ਸਾਨੂੰ ਸੈਰ ਕਰਨੀ ਚਾਹੀਦੀ। ਦੋਸਤੋ, ਲਿਵਰ ਦਾ ਭਾਰ ਤਕਰੀਬਨ ਬਾਰਾਂ ਸੌ ਤੋਂ ਤੇਰਾਂ ਸੌ ਗ੍ਰਾਮ ਦਾ ਹੁੰਦਾ, ਫੁੱਟਬਾਲ ਵਰਗਾ ਹੁੰਦਾ ਇਹ ਅੰਗ। ਤੇ ਇਹਦੇ 'ਚ ਕੁਦਰਤ ਨੇ ਇੱਕ ਅਜਿਹੀ ਸ਼ਕਤੀ ਇਹਦੇ ਅੰਦਰ ਹੀ ਆ ਵੀ ਆਪਣੇ ਆਪ ਜੇ ਖਰਾਬ ਵੀ ਹੋ ਜੇ ਤਾਂ ਆਪਣੇ ਆਪ ਹੀ ਇਹ ਠੀਕ ਹੋਣ ਦੀ ਇਹਦੇ ਅੰਦਰ ਤਾਕਤ ਹੈਗੀ। ਬਸ ਸਾਨੂੰ ਲੋੜ ਆ ਥੋੜੀ ਜਿਹੀ ਬਾਹਰੋਂ ਆਪਦਾ ਜ਼ਿੰਦਗੀ 'ਚ ਪਰਿਵਰਤਨ ਲਿਆਉਣ ਦੀ, ਲਾਈਫ ਸਟਾਈਲ ਚੇਂਜ ਕਰਨ ਦੀ ਤੇ ਕੁਝ ਕੁ ਚੀਜ਼ਾਂ ਜਿਹੜੀਆਂ ਮੈਂ ਦੱਸੀਆਂ ਇਹਨਾਂ ਤੇ ਚੱਲਣ ਦੀ, ਇਹਨਾਂ ਨੂੰ ਅਪਲਾਈ ਕਰਨ ਦੀ। ਸੋ ਜਿਹੜੀ ਆ ਮੈਂ ਤੁਹਾਨੂੰ ਗੱਲਾਂ ਵੀਡੀਓ ਦੱਸੀਆਂ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਸ਼ੇਅਰ ਕਰਿਓ। ਦੋਸਤੋ, ਜਦੋਂ ਅਸੀਂ ਓ ਪੀ ਡੀ 'ਚ ਬਹਿੰਦੇ ਹਾਂ ਤਾਂ ਅਸੀਂ ਹਰੇਕ ਮਰੀਜ਼ ਨੂੰ ਇਹ ਗੱਲਾਂ ਨਹੀਂ ਦੱਸ ਸਕਦੇ। ਸੋ ਆਹ ਵੀਡੀਓ ਦਾ ਇੱਕ ਬੜਾ ਵਧੀਆ ਮਾਧਿਅਮ ਆ, ਇਹਦੇ ਨਾਲ ਵੱਧ ਤੋਂ ਵੱਧ ਲੋਕਾਂ ਤੱਕ ਚੀਜ਼ ਚਲੀ ਜਾਂਦੀ। ਸੋ ਇਹ ਚੀਜ਼ ਨੂੰ ਤੁਸੀਂ ਹੈਲਪ ਕਰਨੀ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ, ਇਹਨੂੰ ਸ਼ੇਅਰ ਕਰਕੇ, ਤੇ ਆ ਮੇਰੇ ਪੇਜ ਨੂੰ ਵੀ ਫੋਲੋ ਕਰਿਓ ਤਾਂ ਜੋ ਅਗਲੀਆਂ ਵੀਡੀਓਆਂ ਵੀ ਜਿਹੜੀਆਂ ਮੈਂ ਮੇਰੀ ਕੋਸ਼ਿਸ਼ ਹੁੰਦੀ ਵੀ ਹਰ ਰੋਜ਼ ਜਾਂ ਫਿਰ ਦੂਜੇ ਦਿਨ ਮੈਂ ਕਿਸੇ ਵਧੀਆ ਮਤਲਬ ਟੌਪਿਕ ਤੇ ਤੁਹਾਨੂੰ ਜਾਣਕਾਰੀ ਦਿਆ ਕਰਾਂ ਬਿਮਾਰੀ ਬਾਰੇ। ਸੋ ਆ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਇਹਨੂੰ ਸ਼ੇਅਰ ਕਰਿਓ।